ਲੋ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਤੋਂ ਪਹਿਲਾਂ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਪਾ ਦਿੱਤੇ ਪੰਜ ਵੱਡੇ ਮਤੇ ਤੇ ਹੋ ਗਏ ਮਤੇ ਪਾਸ, ਕਰ ਦਿੱਤਾ ਸੰਘਰਸ਼ ਤਿੱਖਾ ਕਰਨ ਦਾ ਵੀ ਵੱਡਾ ਐਲਾਨ। ਤਾਂ ਜੰਡਿਆਲਾ ਗੁਰੂ ਦੇ ਵਿੱਚ ਮਹਾਪੰਚਾਇਤ ਕੀਤੀ, ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਕਿਹੜੇ ਮਤੇ ਆਖਰ ਪਾਸ ਕੀਤੇ ਗਏ? ਤਕਰੀਬਨ 20 ਦਿਨ ਰਹਿ ਚੁੱਕੇ ਨੇ ਜਦੋਂ ਇਸ ਮੋਰਚੇ ਨੂੰ ਇੱਕ ਸਾਲ ਪੂਰਾ ਹੋ ਜਾਵੇਗਾ। ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਪਰ ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਸਰਕਾਰਾਂ ਨੂੰ ਹਿਲਾ ਕੇ ਰੱਖ ਦੇਣ ਵਾਲੇ ਵੱਡੇ ਐਲਾਨ ਕਰ ਦਿੱਤੇ ਤੇ ਅੰਦੋਲਨ ਨੂੰ ਹੋਰ ਤਿੱਖਾ ਕਰਨ ਦੇ ਲਈ ਵੀ ਰਣਨੀਤੀ ਉਲੀਕ ਦਿੱਤੀ ਆ। ਇੱਕ ਵਾਰ ਤੁਹਾਨੂੰ ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾ।
ਮੈਂ ਸਰਵਣ ਸਿੰਘ ਪੰਧੇਰ ਅੰਮ੍ਰਿਤਸਰ ਤੋਂ ਬੋਲਦਾ। ਕੱਲ ਜਿਹੜੀ ਮਹਾ ਪੰਚਾਇਤ ਵੱਡੀ ਰੈਲੀ ਜੰਡਿਆਲਾ ਗੁਰੂ ਹੋਈ, ਲੋਕਾਂ ਦਾ ਧੰਨਵਾਦ। ਅੱਜ ਅਬਦਾਲ ਪਿੰਡ, ਇਹ ਵੀ ਅੰਮ੍ਰਿਤਸਰ ਦੇ ਵਿੱਚ ਹੈਗਾ ਵਾ, ਆਪਣਾ ਕੱਥੂ ਨੰਗਲ ਨੇੜੇ, ਉੱਥੇ ਵੱਡੀ ਮਹਾ ਰੈਲੀ ਹੋ ਰਹੀ। ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹੈਗੇ ਆ। ਸਾਡਾ ਜਿਹੜਾ ਦਿੱਲੀ ਅੰਦੋਲਨ 2 ਆ, ਇਹ ਲਗਭਗ 20 ਦਿਨਾਂ ਬਾਅਦ ਇੱਕ ਸਾਲ ਪੂਰਾ ਕਰ ਜਾਣਾ ਔਰ ਗੱਲਬਾਤ ਦਾ ਸੱਦਾ, ਉਦੋਂ ਬਾਅਦ ਅਸੀਂ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਜਿਹੜਾ ਵਾ ਇਹ ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਔਰ ਇਹਦੇ ਵਿੱਚ ਜਿਹੜਾ ਬਜਟ ਸੈਸ਼ਨ ਆ ਰਿਹਾ, ਜੇ ਕੇਂਦਰ ਦੀ ਸਰਕਾਰ ਬਜਟ ਸੈਸ਼ਨ ਦੇ ਵਿੱਚ ਐਮਐਸਪੀ ਲਈ ਰਾਖਵਾਂ ਬਜਟ ਰੱਖਦੀ ਆ, ਇਹਦੋਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਤੇ ਕੋਈ ਬਜਟ ਵਿੱਚ ਪ੍ਰਾਵਧਾਨ ਹੁੰਦਾ, ਨਰੇਗਾ ਹੈਗੀ ਆ 200 ਦਿਨ ਚੰਗੀ ਦਿਹਾੜੀ, ਉਹਦੇ 'ਚ ਕੋਈ ਰਾਖਵਾਂ ਬਜਟ ਹੁੰਦਾ ਔਰ ਫਸਲੀ ਬੀਮਾ ਯੋਜਨਾ ਵਾਸਤੇ ਸਰਕਾਰ ਕੋਈ ਬਜਟ 'ਚ ਰੱਖਦੀ ਆ, ਤਾਂ ਅਸੀਂ ਸਮਝਾਂਗੇ ਸੱਦਾ ਸਾਰਥਕ ਰੂਪ ਵਿੱਚ ਅੱਗੇ ਚੱਲੂਗਾ, ਜਿਹੜਾ ਉਹਦਾ ਕੋਈ ਆਪਾਂ ਕੋਈ ਰਿਜ਼ਲਟ ਕੱਢ ਸਕਦੇ ਹਾਂ। ਅਸੀਂ ਲਗਾਤਾਰ ਮੰਗ ਕਰਦੇ ਹਾਂ ਵੀ ਜਿਹੜੇ ਨੇਬਰਸ ਕੰਟਰੀ ਆ, ਉਹਨਾਂ ਨਾਲ ਵਪਾਰ, ਸੱਭਿਆਚਾਰ ਦਾ ਖੇਤਰ ਹੋਵੇ, ਖੇਡਾਂ ਦਾ ਖੇਤਰ ਹੋਵੇ, ਉਹਨਾਂ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਤੋ ਵਿਦੇਸ਼ ਮੰਤਰਾਲੇ ਦਾ ਕੱਲ ਬਿਆਨ ਸੀਗਾ ਕਿ ਭਾਰਤ ਸਰਕਾਰ ਆਪਣੇ ਵੱਲੋਂ ਐਲਾਨ ਕਰੂਗੀ ਵੀ ਅਸੀਂ ਗਵਾਂਢੀ ਮੁਲਕ ਪਾਕਿਸਤਾਨ ਨਾਲ ਆਪਣਾ ਵਪਾਰ ਖੋਲ੍ਹਣ ਨੂੰ ਤਿਆਰ ਹੈ। ਇਹਦਾ ਖੇਤੀ ਸੈਕਟਰ ਨੂੰ ਵੀ ਬੜਾ ਫਾਇਦਾ ਹੋਊ। ਅਸੀਂ ਪੰਜਾਬ ਵਾਲੇ ਲਗਾਤਾਰ ਇਹ ਮੰਗ ਕਰਦੇ ਰਹਿੰਦੇ ਹੁੰਦੇ ਹਾਂ। ਸੋ ਇਸ ਕਰਕੇ ਇਹਦੋਂ ਗਾਹਾਂ ਕੱਲ ਵਰਲਡ ਬੈਂਕ ਦੀ ਟੀਮ ਵੀ ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਵੇਖਣ ਆਈ ਸੀ। ਇਹ ਸਾਨੂੰ ਨਹਿਰਾਂ ਦਾ ਪਾਣੀ ਆਮ ਸ਼ਹਿਰੀਆਂ ਨੂੰ ਮੁੱਲ ਵੇਚਣਾ, ਜਿਹੜਾ ਖੇਤੀ ਸੈਕਟਰ ਵਾਸਤੇ ਨਹਿਰੀ ਪਾਣੀ ਸੀ, ਉਹ ਹੁਣ ਮੁੱਲ ਵੇਚਣ ਦਾ ਫੈਸਲਾ ਕਰ ਰਿਹਾ। ਭਗਵੰਤ ਮਾਨ ਸਰਕਾਰ ਚੁੱਪ ਚਪੀਤੇ ਇਹ ਪ੍ਰੋਜੈਕਟ ਨੂੰ ਲਾ ਰਹੀ ਹੈ, ਸਪਸ਼ਟੀਕਰਨ ਦੇਣ। ਤੋ ਇਸ ਕਰਕੇ ਸਾਡਾ ਜ਼ਮੀਨ ਹੇਠਲਾ ਪਾਣੀ ਹੇਠਾਂ ਜਾ ਰਿਹਾ, ਅਸੀਂ ਨਹਿਰੀ ਪਾਣੀ ਖੇਤਾਂ ਵਾਸਤੇ ਚਾਹੁੰਦੇ ਸੀਗੇ। ਤੋ ਇਸ ਕਰਕੇ ਡਿਵਰਸੀਫਿਕੇਸ਼ਨ ਵਾਲੀ ਖੇਤੀ ਨੇ ਵੀ ਸਾਨੂੰ ਫਾਇਦਾ ਦੇਣਾ ਹੈਗਾ। ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਆ ਵੀ ਅੱਜ ਮੈਂ ਸਰਵਣ ਸਿੰਘ ਪੰਧੇਰ ਅੰਮ੍ਰਿਤਸਰ ਤੋਂ ਬੋਲਦਾ।
ਕੱਲ੍ਹ ਜਿਹੜੀ ਮਹਾ ਪੰਚਾਇਤ ਵੱਡੀ ਰੈਲੀ ਜੰਡਿਆਲਾ ਗੁਰੂ ਹੋਈ, ਲੋਕਾਂ ਦਾ ਧੰਨਵਾਦ। ਅੱਜ ਅਬਦਾਲ ਪਿੰਡ, ਇਹ ਵੀ ਅੰਮ੍ਰਿਤਸਰ ਦੇ ਵਿੱਚ ਹੈਗਾ ਵਾ, ਆਪਣਾ ਕੱਥੂ ਨੰਗਲ ਨੇੜੇ, ਉੱਥੇ ਵੱਡੀ ਮਹਾ ਰੈਲੀ ਹੋ ਰਹੀ, ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹੈਗੇ ਆ। ਸਾਡਾ ਜਿਹੜਾ ਦਿੱਲੀ ਅੰਦੋਲਨ 2 ਆ, ਇਹ ਲਗਭਗ 20 ਦਿਨਾਂ ਬਾਅਦ 1 ਸਾਲ ਪੂਰਾ ਕਰ ਜਾਣਾ ਔਰ ਗੱਲਬਾਤ ਦਾ ਸੱਦਾ, ਉਦੋਂ ਬਾਅਦ ਅਸੀਂ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਜਿਹੜਾ ਵਾ ਇਹ ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਔਰ ਇਹਦੇ ਵਿੱਚ ਜਿਹੜਾ ਬਜਟ ਸੈਸ਼ਨ ਆ ਰਿਹਾ, ਜੇ ਕੇਂਦਰ ਦੀ ਸਰਕਾਰ ਬਜਟ ਸੈਸ਼ਨ ਦੇ ਵਿੱਚ MSP ਲਈ ਰਾਖਵਾਂ ਬਜਟ ਰੱਖਦੀ ਆ, ਇਹਦੋਂ ਬਾਅਦ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਤੇ ਕੋਈ ਬਜਟ ਵਿੱਚ ਪ੍ਰਾਵਧਾਨ ਹੁੰਦਾ, ਨਰੇਗਾ ਹੈਗੀ ਆ 200 ਦਿਨ ਚੰਗੀ ਦਿਹਾੜੀ, ਉਹਦੇ 'ਚ ਕੋਈ ਰਾਖਵਾਂ ਬਜਟ ਹੁੰਦਾ ਔਰ ਫਸਲੀ ਬੀਮਾ ਯੋਜਨਾ ਵਾਸਤੇ ਸਰਕਾਰ ਕੋਈ ਬਜਟ 'ਚ ਰੱਖਦੀ ਆ, ਤਾਂ ਅਸੀਂ ਸਮਝਾਂਗੇ ਸੱਦਾ ਸਾਰਥਕ ਰੂਪ ਵਿੱਚ ਅੱਗੇ ਚੱਲੂਗਾ, ਜਿਹੜਾ ਉਹਦਾ ਕੋਈ ਆਪਾਂ ਕੋਈ ਰਿਜ਼ਲਟ ਕੱਢ ਸਕਦੇ ਹਾਂ। ਅਸੀਂ ਲਗਾਤਾਰ ਮੰਗ ਕਰਦੇ ਹਾਂ ਵੀ ਜਿਹੜੇ ਨੇਬਰਸ ਕੰਟਰੀ ਆ ਉਹਨਾਂ ਨਾਲ ਵਪਾਰ, ਸੱਭਿਆਚਾਰ ਦਾ ਖੇਤਰ ਹੋਵੇ, ਖੇਡਾਂ ਦਾ ਖੇਤਰ ਹੋਵੇ, ਉਹਨਾਂ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਉਹ ਵਿਦੇਸ਼ ਮੰਤਰਾਲੇ ਦਾ ਕੱਲ੍ਹ ਬਿਆਨ ਸੀਗਾ ਕਿ ਭਾਰਤ ਸਰਕਾਰ ਆਪਣੇ ਵੱਲੋਂ ਐਲਾਨ ਕਰੂਗੀ ਵੀ ਅਸੀਂ ਗੁਆਂਢੀ ਮੁਲਕ ਪਾਕਿਸਤਾਨ ਨਾਲ ਆਪਣਾ ਵਪਾਰ ਖੋਲ੍ਹਣ ਨੂੰ ਤਿਆਰ ਹੈ। ਇਹਦਾ ਖੇਤੀ ਸੈਕਟਰ ਨੂੰ ਵੀ ਬੜਾ ਫਾਇਦਾ ਹੋਊ। ਅਸੀਂ ਪੰਜਾਬ ਵਾਲੇ ਲਗਾਤਾਰ ਇਹ ਮੰਗ ਕਰਦੇ ਰਹਿੰਦੇ ਹੁੰਦੇ ਹਾਂ। ਸੋ ਇਸ ਕਰਕੇ ਇਹਦੋਂ ਗਾਹਾਂ ਕੱਲ੍ਹ ਵਰਲਡ ਬੈਂਕ ਦੀ ਟੀਮ ਵੀ ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਵੇਖਣ ਆਈ ਸੀ। ਇਹ ਸਾਨੂੰ ਨਹਿਰਾਂ ਦਾ ਪਾਣੀ ਆਮ ਸ਼ਹਿਰੀਆਂ ਨੂੰ ਮੁੱਲ ਵੇਚਣਾ, ਜਿਹੜਾ ਖੇਤੀ ਸੈਕਟਰ ਵਾਸਤੇ ਨਹਿਰੀ ਪਾਣੀ ਸੀ, ਉਹ ਹੁਣ ਮੁੱਲ ਵੇਚਣ ਦਾ ਫੈਸਲਾ ਕਰ ਰਿਹਾ। ਭਗਵੰਤ ਮਾਨ ਸਰਕਾਰ ਚੁੱਪ ਚਪੀਤੇ ਇਹ ਪ੍ਰੋਜੈਕਟ ਨੂੰ ਲਾ ਰਹੀ ਹੈ, ਸਪਸ਼ਟੀਕਰਨ ਦੇਣ। ਤੋ ਇਸ ਕਰਕੇ ਸਾਡਾ ਜ਼ਮੀਨ ਹੇਠਲਾ ਪਾਣੀ ਹੇਠਾਂ ਜਾ ਰਿਹਾ, ਅਸੀਂ ਨਹਿਰੀ ਪਾਣੀ ਖੇਤਾਂ ਵਾਸਤੇ ਚਾਹੁੰਦੇ ਸੀਗੇ। ਤੋ ਇਸ ਕਰਕੇ ਡਿਵਰਸੀਫਿਕੇਸ਼ਨ ਵਾਲੀ ਖੇਤੀ ਨੇ ਵੀ ਸਾਨੂੰ ਫਾਇਦਾ ਦੇਣਾ ਹੈਗਾ। ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਆ ਵੀ ਅੱਜ ਦੀ ਮਹਾ ਰੈਲੀ ਵਿੱਚ
ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹੁਣ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਬੇਸ਼ੱਕ ਕੇਂਦਰ ਦੇ ਵੱਲੋਂ ਮੀਟਿੰਗ ਦਾ ਸੱਦਾ ਦੇ ਦਿੱਤਾ ਗਿਆ, ਪਰ ਮੀਟਿੰਗਾਂ ਦੇ ਵਿੱਚ ਬਹੁਤਾ ਕੁਝ ਨਿਕਲਦਾ ਨਜ਼ਰ ਨਹੀਂ ਆ ਸਕਦਾ, ਕਿਉਂਕਿ ਪਹਿਲਾਂ ਵੀ ਜਦੋਂ 13 ਮਹੀਨੇ 13 ਦਿਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਡਟੇ ਰਹੇ, ਉਦੋਂ ਵੀ ਕਈ ਮੀਟਿੰਗਾਂ ਹੋਈਆਂ, 10 ਗੇੜ ਤੋਂ ਵੱਧ ਦੀਆਂ ਮੀਟਿੰਗਾਂ ਹੋਈਆਂ, ਪਰ ਆਖਰਕਾਰ ਮੀਟਿੰਗਾਂ ਦੇ ਵਿੱਚ ਕੁਝ ਨਹੀਂ ਨਿਕਲਿਆ। ਮੀਟਿੰਗਾਂ ਤੋਂ ਬਾਅਦ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਹਾ ਕਿ ਇਹ ਖੇਤੀ ਕਾਨੂੰਨ ਜਿਹੜੇ ਨੇ ਰੱਦ ਕਰਨ ਦਾ ਅਸੀਂ ਫੈਸਲਾ ਕਰ ਲਿਆ, ਰੱਦ ਕਰਾਂਗੇ ਅਸੀਂ, ਸਾਡੇ ਤੋਂ ਗਲਤੀ ਹੋ ਗਈ। ਤਾਂ MSP ਦਾ ਗਰੰਟੀ ਕਾਨੂੰਨ, ਉਹ ਮੰਗ ਜਿਹੜੀ ਸੀ ਉਹ ਹਲੇ ਤੱਕ ਜਿਹੜੀ ਰਿੜਕਦੀ ਹੋਈ ਨਜ਼ਰ ਆ ਰਹੀ ਸੀ, ਉਹ ਲਟਕਦੀ ਹੋਈ ਨਜ਼ਰ ਆ ਰਹੀ ਸੀ, ਤੇ ਹੁਣ ਵੀ ਉਸੇ ਮੰਗ ਨੂੰ ਲੈ ਕੇ ਕਿਸਾਨ ਤਕਰੀਬਨ 1 ਸਾਲ ਹੋਣ ਵਾਲਾ ਮੋਰਚਿਆਂ ਦੇ ਉੱਤੇ ਡਟੇ ਨੇ। ਤਾਂ 1 ਸਾਲ ਪੂਰਾ ਹੋਣ ਤੋਂ ਬਾਅਦ ਕੀ ਕੁਝ ਰਣਨੀਤੀ ਉਲੀਕੀ ਜਾਂਦੀ ਆ, 1 ਸਾਲ ਹੋਣ ਤੋਂ ਪਹਿਲਾਂ ਕੀ ਕਿਸਾਨਾਂ ਦੀ ਜਿੱਤ ਹੁੰਦੀ ਆ, ਜਾਂ ਫਿਰ ਪਿਛਲੀ ਵਾਰ ਦੀ ਤਰ੍ਹਾਂ 13 ਮਹੀਨੇ ਬੈਠਣਾ ਪਵੇਗਾ ਜਾਂ 13 ਮਹੀਨੇ ਤੋਂ ਵੀ ਵੱਧ ਬੈਠਣਾ ਪਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ।